ਲਓ ਵੀ ਮਿੱਤਰੋ, ਅੱਜ ਆਪਾਂ ਫਿਰੋਜ਼ਪੁਰ ਦੇ ਰੇਲਵੇ ਸਟੇਸ਼ਨ ਛਾਉਣੀ ਦੇ ਵਿੱਚ ਖੜੇ ਆ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਮਜ਼ਦੂਰਾਂ ਨੇ ਇੱਥੇ ਰੇਲਵੇ ਟਰੈਕ ਜਾਮ ਕੀਤਾ ਹੋਇਆ। ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਛਾਉਣੀ ਵਾਲਾ ਫਿਰੋਜ਼ਪੁਰ ਸਟੇਸ਼ਨ ਆ ਤੇ ਇੱਥੇ ਟੈਂਕਾਂ ਵਾਲੀ ਬਸਤੀ ਤੇ ਇਹਨਾਂ ਕਿਸਾਨਾਂ ਨੇ ਅੱਜ ਜਾਮ ਕੀਤਾ ਹੋਇਆ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਤੀਹ ਦਸੰਬਰ ਨੂੰ ਜਾਮ ਕੀਤਾ ਜਾਵੇਗਾ। ਕਿਹੜੀਆਂ-ਕਿਹੜੀਆਂ ਸੇਵਾਵਾਂ ਬੰਦ ਰਹਿਣਗੀਆਂ, ਕਿਹੜੀਆਂ-ਕਿਹੜੀਆਂ ਹੁਣ ਤੱਕ ਚੱਲਦੀਆਂ ਪਈਆਂ ਨੇ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਗੁਰਮੀਤ ਸਿੰਘ ਮਹਿਮਾ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਹੜੀਆਂ-ਕਿਹੜੀਆਂ ਸੇਵਾਵਾਂ ਅੱਜ ਬੰਦ ਕੀਤੀਆਂ ਗਈਆਂ ਤੇ ਕਿਹੜੀਆਂ ਸੇਵਾਵਾਂ ਜਿਹੜੀਆਂ ਅੱਜ ਚੱਲਦੀਆਂ ਪਈਆਂ ਨੇ?
ਸਭ ਤੋਂ ਪਹਿਲਾਂ ਤਾਂ ਦੇਖ ਰਹੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸੇਵਾਵਾਂ ਬਾਕੀ ਸਾਰੀਆਂ ਬੰਦ ਨੇ, ਇੱਕ ਮੈਡੀਕਲ ਖੁੱਲੇ ਹੋਏ ਨੇ, ਹਸਪਤਾਲ ਖੁੱਲੇ ਹੋਏ ਨੇ, ਐਂਬੂਲੈਂਸ ਨੂੰ ਖੁੱਲੇ, ਮਰਗ ਤੇ ਕੋਈ ਜਾ ਰਿਹਾ ਉਹਨੂੰ ਖੋਲੇ ਔਰ ਵਿਆਹ ਸ਼ਾਦੀ ਜਿਹੜੇ ਨੇ ਉਹਨਾਂ ਨੂੰ ਖੋਲੇ। ਬਾਕੀ ਸਾਰੇ ਜਿਹੜੇ ਜਾਮ ਲੱਗੇ ਹੋਏ ਨੇ, ਸਾਰਾ ਪੰਜਾਬ ਬੰਦ ਹੈ, ਸਾਰੇ ਸ਼ਹਿਰ ਬੰਦ ਨੇ, ਰੇਲਾਂ ਬੰਦ ਨੇ, ਸੜਕਾਂ ਬੰਦ ਨੇ, ਵਪਾਰਕ ਅਦਾਰੇ ਵੀ ਬੰਦ ਨੇ।
ਅੱਜ ਜਾਮ ਕਿਉਂ ਕੀਤਾ ਗਿਆ?
ਹਾਂਜੀ, ਇਹ ਗੱਲ ਜ਼ਰੂਰੀ ਹੈ ਜੀ। ਅੱਜ ਜਿਹੜਾ ਇਹ ਬੰਦ ਕੀਤਾ ਗਿਆ ਹੈ, ਇਹਦਾ ਕਾਰਨ ਇਹ ਆ ਕਿ ਕਿਸਾਨਾਂ ਨੇ ਵੱਡਾ ਅੰਦੋਲਨ ਲੜਿਆ ਦੋ ਹਜ਼ਾਰ ਵੀਹ ਦੇ ਵਿੱਚ, ਵੀਹ ਇੱਕੀ ਦੇ ਵਿੱਚ, ਉੱਨੀ ਨਵੰਬਰ ਨੂੰ ਬਿੱਲ ਰੱਦ ਕਰ ਦਿੱਤੇ ਗਏ ਤਾਂ ਕਿਸਾਨ ਫਿਰ ਵੀ ਸਿੰਘੂ ਬਾਰਡਰ ਤੇ ਬੈਠੇ ਰਹਿ ਕੇ ਸਾਡੀਆਂ ਅਜੇ ਮੰਗਾਂ ਰਹਿੰਦੀਆਂ ਨੇ।
ਜੀ। ਹੂੰ
ਨੌ ਨਵੰਬਰ ਨੂੰ, ਨੌ ਦਸੰਬਰ ਨੂੰ ਫੇਰ ਸਰਕਾਰ ਨੇ ਚਿੱਠੀ ਭੇਜੀ, ਕਿਸਾਨਾਂ ਨੇ ਚਿੱਠੀ ਭੇਜੀ ਸਰਕਾਰ ਨੂੰ ਤੇ ਸਰਕਾਰ ਨੇ ਕਿਸਾਨਾਂ ਨੂੰ ਭੇਜੀ।
ਹੂੰ
ਕਿਸਾਨਾਂ ਦੀ ਚਿੱਠੀ 'ਚ ਇਹ ਸੀ ਕਿ ਜਿਹੜੀਆਂ ਸਾਡੀਆਂ ਬਾਕੀ ਮੰਗਾਂ ਰਹਿ ਗਈਆਂ ਨੇ, ਐਮਐਸਪੀ ਤੇ ਕਾਨੂੰਨ ਬਣਾਉਣ ਵਾਲਾ ਰਹਿ ਗਿਆ, ਕਰਜ਼ਾ ਮਾਫੀ ਰਹਿ ਗਈ ਏ, ਦਸ ਗਿਆਰਾਂ ਮੰਗਾਂ ਜਿਹੜੀਆਂ ਹੋਰ ਨੇ।
ਹੂੰ ਹੂੰ
ਤਾਂ ਸਰਕਾਰ ਨੇ ਵਿਸ਼ਵਾਸ ਪੱਤਰ ਦਿੱਤਾ ਸੀ, ਚਿੱਠੀ ਦਿੱਤੀ ਸੀ ਕੇਂਦਰ ਸਰਕਾਰ ਨੇ ਕਿ ਇਹ ਮੰਗਾਂ ਤੁਹਾਡੀਆਂ ਅਸੀਂ ਮੰਨਾਂਗੇ, ਮੰਨ ਲਈਆਂ ਨੇ, ਪਰ ਇਹਦੇ ਤੇ ਸਾਨੂੰ ਥੋੜਾ ਜਿਹਾ ਟਾਈਮ ਲੱਗੇਗਾ, ਤੁਸੀਂ ਸਾਡਾ ਵਿਸ਼ਵਾਸ ਕਰੋ, ਅੰਦੋਲਨ ਸਮਾਪਤ ਕਰੋ ਤੇ ਤੁਸੀਂ ਜਿਹੜਾ ਸੜਕਾਂ ਖਾਲੀ ਕਰੋ, ਅਸੀਂ ਇਹਦੇ ਤੇ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਕਰਾਂਗੇ।
ਹੂੰ
ਪਰ ਹੁਣ ਤਿੰਨ ਸਾਲ ਬੀਤ ਗਏ ਨੇ ਤਾਂ ਹਾਲੇ ਤੱਕ ਐਮਐਸਪੀ ਤੇ ਗਰੰਟੀ ਕਾਨੂੰਨ ਨਹੀਂ ਬਣਿਆ, ਹਾਲੇ ਤੱਕ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋਇਆ, ਬੁਢਾਪਾ ਪੈਨਸ਼ਨ ਹੈ, ਬੀਮਾ ਪਾਲਿਸੀ ਹੈ, ਹੋਰ ਕਿੰਨੀਆਂ ਮੰਗਾਂ, ਡਬਲਯੂ ਟੀ ਓ ਤੋਂ ਸਰਕਾਰ ਬਾਹਰ ਆਵੇ ਕੇਂਦਰ ਸਰਕਾਰ, ਪਰ ਕੇਂਦਰ ਸਰਕਾਰ ਨਹੀਂ ਆ ਰਹੀ।
ਹੂੰ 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 ਹੂੰ
ਪਿਛਲੇ ਲੰਮੇ ਸਮੇਂ ਤੋਂ ਸੰਯੁਕਤ ਕਿਸਾਨ ਮੋਰਚਾ ਵੀ ਲਗਾਤਾਰ ਪ੍ਰੋਗਰਾਮ ਦੇ ਰਿਹਾ ਪੂਰੇ ਭਾਰਤ 'ਚ, ਦਿੱਲੀ ਰੈਲੀ, ਜੀਂਦ ਰੈਲੀ, ਪਿਛਲੇ ਸਾਲ ਨਵੰਬਰ ਦੇ ਵਿੱਚ ਤਿੰਨ ਦਿਨ ਸਾਰੀਆਂ ਭਾਰਤ ਦੀਆਂ ਰਾਜਧਾਨੀਆਂ ਘੇਰੀਆਂ ਰਹੀਆਂ, ਛੱਬੀ ਨਵੰਬਰ ਨੂੰ ਪੂਰੇ ਇਕੱਠ ਹੋਏ ਨੇ, ਤੇਈ ਨਵੰਬਰ ਨੂੰ ਤੇਈ ਦਸੰਬਰ ਨੂੰ ਫੇਰ ਜਿਹੜਾ ਡੀਸੀ ਦਫ਼ਤਰਾਂ ਦੇ ਘਿਰਾਓ ਕੀਤੇ ਗਏ ਸੀ, ਇਹੀ ਮੰਗਾਂ ਸੀ।
ਹੂੰ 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 ਹੂੰ
ਤੇਰਾਂ ਫਰਵਰੀ ਨੂੰ ਜਿਹੜਾ ਪੰਜਾਬ ਦੀਆਂ ਜਥੇਬੰਦੀਆਂ ਦੋ ਫੋਰਮ ਦਿੱਲੀ ਜਾ ਰਹੇ ਸੀ ਫੇਰ ਤੋਂ ਅੰਦੋਲਨ ਕਰਨ ਵੀ ਤੁਹਾਡੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ, ਤੇ ਉਹਨਾਂ ਨੂੰ ਸ਼ੰਭੂ ਦੇ ਖਨੌਰੀ ਬਾਰਡਰ ਤੇ ਰੋਕ ਕੇ ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਨੇ, ਇੱਕ ਸ਼ੁਭਕਰਨ ਦਾ ਸ਼ਹੀਦ ਵੀ ਹੋ ਗਿਆ ਨੌਜਵਾਨ।
ਹੂੰ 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 ਹੂੰ
ਤਾਂ ਕਿਸਾਨਾਂ ਤੋਂ ਜਿਹੜਾ ਅੰਦੋਲਨ ਕਰਨ ਦਾ ਅਧਿਕਾਰ ਸਰਕਾਰ ਨੇ ਖੋਹ ਲਿਆ, ਦਿੱਲੀ ਦੀ ਰਾਜਧਾਨੀ ਦੇ ਵਿੱਚ ਕਿਸਾਨ ਤੁਸੀਂ ਅੰਦੋਲਨ ਨਹੀਂ ਕਰ ਸਕਦੇ, ਜਦੋਂ ਕਿ ਅ, ਪੂਰੇ ਦੁਨੀਆ ਦੇ ਵਿੱਚ ਪੱਚੀ ਦੇਸ਼ਾਂ ਦੇ ਕਿਸਾਨਾਂ ਨੇ, ਵੱਡੇ ਵੱਡੇ ਦੇਸ਼ ਨੇ ਜਿਹੜੇ ਅਰਜਨਟਾਈਨਾ ਹੈ, ਜਿਹੜਾ ਫਰਾਂਸ ਹੈ, ਉਹ ਜਿਹੜਾ ਯੂਰਪ ਕੰਟਰੀਆਂ ਨੇ, ਜਿਹਨੀ ਯੂਰਪ ਦੀਆਂ ਅ, ਸਤਾਈ ਕੰਟਰੀਆਂ ਨੇ ਤੇ ਪੱਚੀ ਦੇ ਵਿੱਚ ਅੰਦੋਲਨ ਹੋਇਆ ਤੇ ਪੱਚੀ ਦੇ ਵਿੱਚ ਅੰਦੋਲਨ ਕਿਸਾਨਾਂ ਨੇ ਆਪਦੀ ਰਾਜਧਾਨੀ ਦੇ ਵਿੱਚ ਜਾ ਕੇ ਕੀਤਾ, ਆਪਦੀਆਂ ਸਬਸਿਡੀਆਂ ਵਧਾਈਆਂ ਨੇ, ਅ, ਫਸਲਾਂ ਵਕਾਈਆਂ ਨੇ, ਯਾਨੀ ਜੋ ਵੀ ਇਹਨਾਂ ਦੀਆਂ ਮੰਗਾਂ ਸੀ ਪੂਰੀਆਂ ਕਰਾਈਆਂ ਨੇ। ਤਾਂ ਸਾਡੇ ਭਾਰਤ ਦੇ ਵਿੱਚ ਨਾ ਪਿਛਲੀ ਵਾਰੀ ਸਾਨੂੰ ਅੰਦੋਲਨ ਕਰਨ ਦਿੱਤਾ ਗਿਆ ਦਿੱਲੀ 'ਚ ਜਾ ਕੇ, ਨਾ ਹੁਣ ਜਿਹੜਾ ਕਰਨ ਦਿੱਤਾ ਜਾ ਰਿਹਾ, ਸਾਨੂੰ ਪੰਜਾਬ ਦੀ ਸਰਹੱਦ ਤੋਂ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ।
ਮਹਿਮਾ ਸਾਹਿਬ, ਜਿਵੇਂ ਤੁਸੀਂ ਐਮਐਸਪੀ ਤੇ ਗੱਲ ਕੀਤੀ ਕਿ ਜਿਹੜੀ ਮੋਦੀ ਸਰਕਾਰ ਆ ਉਹ ਐਮਐਸਪੀ ਦੀ ਗਾਰੰਟੀ ਪੂਰੀ ਕਰ ਨਹੀਂ ਸਕਦੀ, ਉਹਨਾਂ ਕੋਲੇ ਹੈਸੀਅਤ ਨਹੀਂ ਹੈਗੀ ਕਿ ਕਰਨਾ ਨਹੀਂ ਚਾਹੁੰਦੀ?
ਹਾਂ, ਵੇਖੋ ਜੀ, ਜਿਹੜਾ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਹੈ ਤੇ ਮੋਦੀ ਸਰਕਾਰ ਉਹਦੇ ਤੇ ਕੀ ਕਹਿੰਦੀ ਹੈ ਵੀ ਅਸੀਂ ਜੇ ਗਰੰਟੀ ਕਾਨੂੰਨ ਬਣਾਉਣਾ ਤਾਂ ਉਹਦੇ ਲਈ ਸਾਨੂੰ ਪੰਤਾਲੀ ਲੱਖ ਕਰੋੜ ਰੁਪਈਆ ਚਾਹੀਦਾ। ਕਿੱਡੀ ਐਲੋਕਾਰੀ ਗੱਲ ਕਰਦੇ ਨੇ, ਲੋਕਾਂ ਨੂੰ ਵਰਗਲਾਉਂਦੇ ਨੇ। ਐਮਐਸਪੀ ਤੇ ਕਾਨੂੰਨ ਬਣਾਉਣ ਲਈ ਉਹਨੂੰ ਲਿਖਣਾ ਪੈਣਾ ਸਿਰਫ ਵੀ ਇੰਨੀਆਂ ਫਸਲਾਂ ਨੇ ਜਿਹੜੀਆਂ ਭਾਰਤ ਦੇ ਵਿੱਚ ਹੁੰਦੀਆਂ ਨੇ, ਇੰਨੀਆਂ ਫਸਲਾਂ ਦੇ ਅਸੀਂ ਐ ਜਿਹੜੀ ਐਮਐਸਪੀ ਤੈਅ ਕਰਨੇ ਆ, ਉਹ ਇੰਨੀ ਫਸਲਾਂ ਦੀ ਇੰਨੀ ਐਮਐਸਪੀ ਹੁੰਦੀ ਏ ਔਰ ਉਹ ਜਿਹੜੀ ਉਹਦੇ ਤੋਂ ਘੱਟ ਜਿਹੜਾ ਕੋਈ ਵੀ ਵਪਾਰੀ ਜਾਂ ਕੋਈ ਵੀ ਖਰੀਦ ਕਰੇਗਾ ਉਹਦੇ ਤੇ ਆ ਕਾਨੂੰਨੀ ਕਾਰਵਾਈ ਹੋਵੇਗੀ। ਔਰ ਅਗਲੀ ਗੱਲ ਨਾਲ ਹੀ ਕਿ ਉਹਨੂੰ ਜਦੋਂ ਵੇਚਣਾ ਤੁਸੀਂ, ਜਿੰਨੇ ਖਰੀਦਣੀ ਉਹਨੇ ਫਿਰ ਵੇਚਣਾ ਵੀ ਏ। ਜੇ ਕਿਸਾਨਾਂ ਨੇ ਵੇਚਣਾ, ਉਹ ਐਮਐਸਪੀ ਹੈਗੀ ਨਾ ਕਿਸਾਨਾਂ ਦੀ ਫਸਲ, ਕਿਸਾਨਾਂ ਨੂੰ ਕਹਿੰਦੇ ਵੀ ਇੰਨੀ ਐਮਐਸਪੀ ਹੈ, ਇੰਨਾ ਰੇਟ ਹੈ, ਇੰਨਾ ਹੀ ਮਿਲੇਗਾ। ਕਿਸਾਨਾਂ ਨੂੰ ਘੱਟ ਭਾਵੇਂ ਦੇ ਦੇਣ, ਵੱਧ ਨਹੀਂ ਕਦੀ ਦਿੱਤਾ। ਪਰ ਦੂਜੇ ਪਾਸੇ ਜਦੋਂ ਵਪਾਰੀਆਂ ਕੋਲੇ ਚਲੀ ਜਾਂਦੀ, ਜਦੋਂ ਅਡਾਨੀ ਤੇ ਅੰਬਾਨੀ ਕੋਲੇ ਚਲੀ ਜਾਂਦੀ ਏ, ਤਾਂ ਉਹ ਕਈ ਗੁਣਾ ਉਹਦੇ ਜਿਹੜੀ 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 ਦਾਲਾਂ ਨੇ ਕਿਸਾਨਾਂ ਤੋਂ ਖਰੀਦੀ ਪੱਚੀ ਰੁਪਈਏ, ਜਦੋਂ ਉਹਨਾਂ ਵੇਚੀ ਹੁਣ ਦੋ ਸੌ ਰੁਪਈਏ ਬਾਜ਼ਾਰ ਦੇ ਵਿੱਚ। ਵੀ ਉਹ ਜਦੋਂ ਕਾਨੂੰਨ ਬਣ ਗਿਆ, ਕਿਸਾਨਾਂ ਨੂੰ ਤਾਂ ਐਮਐਸਪੀ ਤੇ ਖਰੀਦੀ ਜਾਣੀ ਏ, ਉਹ ਕਾਨੂੰਨ ਬਣ ਗਿਆ ਤੇ ਵੱਧ ਵੇਚ ਵੀ ਨਹੀਂ ਸਕਣੀ ਕਿਸੇ
ਉਹਦੇ 'ਚ। ਦੋ ਫੋਰਮਾਂ ਦੀ ਗੱਲ ਕੀਤੀ, ਅੱਜ ਤੁਸੀਂ ਤੁਸੀਂ ਇੱਥੇ ਪੂਰਾ ਪੰਜਾਬ ਬੰਦ ਕੀਤਾ ਹੋਇਆ, ਜਿਵੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ, ਉੱਥੇ ਤੁਸੀਂ ਕਿਉਂ ਨਹੀਂ ਜਾ ਰਹੇ?
ਹਾਂ ਵੇਖੋ ਜੀ, ਉੱਥੇ ਸਾਡੀਆਂ ਜਥੇਬੰਦੀਆਂ ਗਈਆਂ ਨੇ। ਅਸੀਂ ਜਦੋਂ ਪਿੱਛੇ ਗੋਲੀ ਚਲਾਈ ਸੀ, ਉਹਨਾਂ ਨੂੰ ਰੋਕਿਆ ਗਿਆ, ਲਾਠੀਚਾਰਜ ਕੀਤਾ ਗਿਆ, ਉਦੋਂ ਵੀ ਅ, ਸੰਯੁਕਤ ਕਿਸਾਨ ਮੋਰਚੇ ਸਾਰੇ ਨੇ ਅ, ਮਦਦ ਕੀਤੀ, ਸਰਕ ਪੂਰੇ ਭਾਰਤ 'ਚ ਅੰਦੋਲਨ ਕੀਤਾ। ਹੁਣ ਵੀ ਜਦੋਂ ਇਹ ਕਰ ਰਹੇ ਨੇ, ਹੁਣ ਵੀ ਲਗਾਤਾਰ ਛੱਬੀ ਨਵੰਬਰ ਨੂੰ ਅੰਦੋਲਨ ਹੋਇਆ, ਤੇਈ ਨੂੰ ਫੇਰ ਅੰਦੋਲਨ ਹੋਇਆ, ਅੱਜ ਪੰਜਾਬ ਦੇ ਵਿੱਚ ਫੇਰ ਸਾਰੇ ਅ, ਜਥੇਬੰਦੀਆਂ ਸ਼ਾਮਲ ਨੇ। ਖਨੌਰੀ ਬਾਰਡਰ ਤੇ ਵੀ ਲਗਾਤਾਰ ਜਥੇ ਜਾ ਰਹੇ ਨੇ, ਪਰ ਉੱਥੇ ਇਹ ਆ ਕਿ ਸਾਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਜਥੇਬੰਦੀਆਂ ਜਾਂਦੀਆਂ ਨੇ, ਆਗੂ ਜਾਂਦੇ ਨੇ ਜਾਂ ਅ, ਉਹਨਾਂ ਨੂੰ ਨਾ ਸਟੇਜ ਤੇ ਬੋਲਣ ਦਿੱਤਾ ਜਾਂਦਾ, ਨਾ ਉਹਨਾਂ ਦੀ ਕੋਈ ਬਾਈਟ ਕਰਾਈ ਜਾਂਦੀ ਹੈ, ਨਾ ਕੋਈ ਪ੍ਰੈਸ ਕਾਨਫਰੰਸ ਕਰਾਈ ਜਾਂਦੀ ਹੈ। ਅ, ਜਦੋਂ ਕਿ ਦੂਜੇ ਪਾਸੇ ਕਾਂਗਰਸ ਦੇ ਲੀਡਰ ਜਾਂਦੇ ਨੇ, ਹੋਰ ਚੋਣਾਂ ਲੜਨ ਵਾਲੇ ਜਾਂਦੇ ਨੇ, ਆਪ ਪਾਰਟੀ ਦੇ ਕਿੰਨੇ ਲੀਡਰ ਗਏ ਨੇ, ਤਾਂ ਉਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਾਇਆ ਵੀ ਜਾਂਦਾ, ਸਟੇਜ ਤੋਂ ਵੀ ਬੁਲਾਇਆ ਜਾਂਦਾ, ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਕਰਾਈ ਜਾਂਦੀ ਏ। ਤਾਂ ਜਿਹੜਾ ਜਿਹੜੇ ਕਿਸਾਨ ਨੇ ਜਿਹੜੇ ਮਦਦ ਕਰਦੇ ਨੇ, ਉਹਨਾਂ ਨਾਲ ਇੰਨਾ ਵਿਤਕਰਾ, ਉਹਨਾਂ ਨੂੰ ਇੰਨਾ ਮਾੜਾ। ਦੂਜੇ ਪਾਸੇ ਜਿਹੜੀਆਂ ਪਾਰ- ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਦੋਂ ਕਿ ਉਹ ਕਹਿੰਦੇ ਅਸੀਂ ਗੈਰ ਰਾਜਨੀਤਿਕ ਆ ਜੀ, ਅਸੀਂ ਸੰਯੁਕਤ ਕਿਸਾਨ ਮੋਰਚੇ ਤੋਂ ਅੱਡ ਹੀ ਇਸ ਕਰਕੇ ਹੋਏ ਆ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਤਾਂ ਗੈਰ ਰਾਜਨੀਤਿਕ ਰਾਜਨੀਤਿਕ ਏ, ਅਸੀਂ ਗੈਰ ਰਾਜਨੀਤਿਕ ਆ।
ਯਾਨੀ ਇਹ ਜਿਹੜਾ ਵੱਡਾ ਵਿਤਕਰਾ ਉੱਥੇ ਕੀਤਾ ਜਾਂਦਾ ਹੈ, ਫੇਰ ਵੀ ਸਾਡੇ ਜਥੇ ਉੱਥੇ ਜਾ ਰਹੇ ਨੇ, ਜਥੇਬੰਦੀਆਂ ਦੇ ਜਥੇ ਜਾਂਦੇ ਨੇ ਡੇਲੀ ਸੌ ਪੰਜਾਹ, ਪਰ ਉੱਥੇ ਉਹ ਉੱਥੇ ਦੱਸਿਆ ਨਹੀਂ ਜਾਂਦਾ ਵੀ ਭਾਈ ਆਹ ਜਿਹੜੇ ਜਥੇ ਫਲਾਨੀਆਂ ਜਥੇਬੰਦੀਆਂ ਦੇ ਆਏ ਨੇ। ਇਹ ਇਹ ਰੌਲਾ ਹੈ। ਬਾਕੀ ਜਿੰਨੇ ਉਹ ਫੋਰਮ ਨੇ, ਜਿੰਨਾ ਉਹਨਾਂ ਦਾ ਇਕੱਠ ਹੈ, ਉਦੋਂ ਜ਼ਿਆਦਾ ਇਕੱਠ ਜਿਹੜਾ ਸਾਡੇ ਜਥੇਬੰਦੀਆਂ ਦਾ ਜਾ ਰਿਹਾ।
ਜਿਵੇਂ ਆਪਾਂ ਸੁਪਰੀਮ ਕੋਰਟ ਦੀ ਗੱਲ ਕਰੀਏ ਤੇ ਸੁਪਰੀਮ ਕੋਰਟ ਦਾ ਵੱਡਾ ਬਿਆਨ ਆਇਆ, ਉਹ ਕਹਿੰਦੇ ਵੀ ਅਸੀਂ ਤਾਂ ਸਰਦਾਰ ਡੱਲੇਵਾਲ ਸਾਹਿਬ ਨੂੰ ਬਚਾਉਣਾ ਚਾਹੁੰਦੇ ਆ, ਪਰ ਜਿਹੜੇ ਇਹ ਕਿਸਾਨ ਨੇ ਇਹ ਉਹਨਾਂ ਨੂੰ ਖੁਦ ਮਾਰਨਾ ਚਾਹੁੰਦੇ ਨੇ, ਅਸੀਂ ਚਾਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ ਬਚ ਜਾਵੇ। ਇਸ ਬਿਆਨ ਨੂੰ ਸੁਪਰੀਮ ਕੋਰਟ ਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਡੱਲੇਵਾਲ ਸਾਹਿਬ ਨੇ ਪਿਛਲਾ ਅੰਦੋਲਨ ਵੀ ਲੜਿਆ, ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਵੀ ਕੀਤੀ ਏ, ਬਾਕੀ ਮੈਂਬਰਾਂ ਨਾਲ ਸਾਰਿਆਂ ਨਾਲ ਵਧੀਆ ਅੰਦੋਲਨ ਲੜਿਆ, ਵੱਡੇ ਆਗੂ ਨੇ, ਸਿਆਣੇ ਆਗੂ ਨੇ। ਤਾਂ ਉਹਦੇ 'ਚ ਇਹ ਆ ਕਿ ਸਾਡਾ ਵੀ ਇਹ ਆ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਮਰਨ ਵਰਤ ਵਾਲਾ ਫੈਸਲਾ ਗਲਤ ਏ, ਉਹਨਾਂ ਨੂੰ ਅੰਦੋਲਨ ਦੀ ਅਗਵਾਈ ਕਰਨੀ ਚਾਹੀਦੀ। ਜਿਵੇਂ ਅੱਜ ਸਾਰਾ ਪੰਜਾਬ ਬੰਦ ਏ, ਅੱਗੇ ਜੇ ਅਸੀਂ ਮੀਟਿੰਗਾਂ ਕਰਦੇ ਯੂਪੀ ਬੰਦ, ਹਰਿਆਣਾ ਬੰਦ, ਦਿੱਲੀ ਦੇ ਸਾਰੇ ਪਾਸੇ ਦਿੱਲੀ ਨੂੰ ਘੇਰ ਲੈਂਦੇ, ਅੰਦੋਲਨ ਵੱਡਾ ਹੋ ਜਾਣਾ ਸੀ। ਤਾਂ ਸਾਡੇ ਕੋਲੇ ਜਿਹੜੇ ਕਿਸਾਨ ਨੇ ਜਿਨ੍ਹਾਂ ਦੀ ਅਸੀਂ ਲੜਾਈ ਲੜਨੀ, ਉਹ ਸੱਠ ਲੱਖ ਸੱਠ ਕਰੋੜ ਕਿਸਾਨ ਨੇ। ਤਾਂ ਉਹ ਜਦੋਂ ਪਿਛਲਾ ਅੰਦੋਲਨ ਸੀ ਉਹਦੇ ਵਿੱਚ ਸੱਠ ਦੇ ਸੱਠ ਕਰੋੜ ਤੋਂ ਵੀ ਅੱਗੇ, ਜਾਣੀ ਡੇਢ ਸੌ ਕਰੋੜ ਦੀ ਆਬਾਦੀ ਭਾਰਤ ਦੀ, ਤਾਂ ਇੱਕ ਸੌ ਵੀਹ ਪੱਚੀ ਲੋਕ ਜਿਹੜੇ ਨੇ ਉਹ ਅੰਦੋਲਨ ਦੇ ਵਿੱਚ ਸ਼ਾਮਲ ਹੋ ਗਏ ਜਦੋਂ ਮੋਦੀ ਸਰਕਾਰ ਨੂੰ ਬਿੱਲ ਵਾਪਸ ਲੈਣੇ ਪਏ। ਪਰ ਹੁਣ ਜਿਹੜਾ ਡੱਲੇਵਾਲ ਸਾਹਿਬ ਇਕੱਲੇ ਹੀ ਫੈਸਲਾ ਲੈ ਕੇ ਬਹਿ ਗਏ, ਤਾਂ ਇਹ ਆ ਉਹਨਾਂ ਨੂੰ ਬਚਾਉਣ ਲਈ ਜਿਹੜਾ ਵੱਡਾ ਅੰਦੋਲਨ ਕਰਨਾ ਪੈਣਾ, ਤੇ ਜਿਹੜਾ ਉਹਨਾਂ ਆਪਦਾ ਬਲਿਦਾਨ ਦਾ ਤੇ ਲਾਤੀ ਜ਼ਿੰਦਗੀ। ਪਰ ਹੁਣ ਸੁਪਰੀਮ ਕੋਰਟ ਨੂੰ ਇਹ ਕਹਿਣਾ ਚਾਹੀਦਾ ਮੋਦੀ ਸਰਕਾਰ ਨੂੰ ਕਿ ਉਹ ਮੰਗਾਂ ਮੰਨੇ ਜਿੱਥੇ ਗੱਲ ਅੜ ਗਈ। ਡੱਲੇਵਾਲ ਸਾਹਿਬ ਕਹਿੰਦੇ ਵੀ ਮੰਗਾਂ ਤੋਂ ਬਿਨਾਂ ਮੈਂ ਨਹੀਂ ਮਰਨ ਵਰਤ ਛੱਡਦਾ, ਤਾਂ ਸੁਪਰੀਮ ਕੋਰਟ ਇਹ ਕਹਿ ਰਹੀ ਵੀ ਬਾਕੀ ਕਿਸਾਨ ਨੂੰ ਬਚਾਉਣ ਜਾਂ ਉਹ ਬਚਾਇਆ, ਪਰ ਉਹਦੇ ਲਈ ਐਮਐਸਪੀ ਤੇ ਕਾਨੂੰਨ ਤਾਂ ਜਿਹੜਾ ਸੁਪਰੀਮ ਕੋਰਟ ਦਾ ਕਾਨੂੰਨੀ ਪ੍ਰਕਿਰਿਆ ਹੀ ਨਾ ਇਹ ਤਾਂ ਸੰਵਿਧਾਨ ਅਨੁਸਾਰ, ਤਾਂ ਇਹ ਇੱਕ ਸਰਕਾਰ ਨੂੰ ਵੀ ਕਹਿ ਸਕਦਾ, ਸਰਕਾਰ ਨੂੰ ਵੀ ਕਹਿ ਸਕਦਾ ਵੀ ਭਾਈ ਬਣਾਓ ਕਾਨੂੰਨ। ਉਹ ਸੁਪਰੀਮ ਕੋਰਟ ਸਰਕਾਰ ਨੂੰ ਕਾਨੂੰਨ ਕਿਉਂ ਨਹੀਂ ਬਣਾਉਣਾ ਕਹਿੰਦਾ, ਜਦੋਂ ਕਿ ਦੂਜੇ ਪਾਸੇ ਜਿਹੜਾ ਪਿੱਛੇ ਵਿਸ਼ਵਾਸ ਵੀ ਦਿੱਤਾ, ਸਾਡੀਆਂ ਫਸਲਾਂ ਲੁੱਟੀਆਂ ਵੀ ਜਾਂਦੀਆਂ ਨੇ, ਤੇ ਸੰਵਿਧਾਨ ਅਨੁਸਾਰ ਕੋਈ ਲੁੱਟ ਤਾਂ ਕਰ ਨਹੀਂ ਸਕਦਾ। ਇੱਥੇ ਸਾਡੇ ਪੰਜਾਬ ਦੇ ਵਿੱਚ ਜੇ ਕਿਸੇ ਦੀ ਕੋਈ ਲੁੱਟ ਕਰ ਲੇ, ਚੋਰੀ ਕਰ ਲੇ, ਕੋਈ ਡਾਕਾ ਮਾਰ ਲੇ, ਉਹਦੇ ਤੇ ਧਾਰਾਵਾਂ ਲੱਗਦੀਆਂ ਨੇ ਬਕਾਇਦਾ, ਉਹਨੂੰ ਸਜ਼ਾ ਹੁੰਦੀ ਏ, ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ। ਤੇ ਜਦੋਂ ਸਾਡੇ ਕਿਸਾਨਾਂ ਦੀ ਫਸਲ ਲੁੱਟੀ ਜਾਂਦੀ ਏ ਘੱਟ ਰੇਟ ਤੇ, ਘੱਟ ਭਾਅ ਤੇ, ਕੋਈ ਭਾਅ ਨਹੀਂ ਬੰਨਦਾ, ਉਹ ਨਾ ਸੁਪਰੀਮ ਕੋਰਟ ਸਰਕਾਰ ਦੇ ਵਿਰੁੱਧ ਬੋਲਦਾ, ਨਾ ਕਿਸੇ ਦੇ ਲੁਟੇਰੇ ਵਿਰੁੱਧ ਬੋਲਦਾ। ਵੀ ਇਹ ਵਿਤਕਰਾ ਸੁਪਰੀਮ ਕੋਰਟ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ।
ਮਹਿਮਾ ਸਾਹਿਬ, ਤੁਸੀਂ ਉਮੀਦ ਰੱਖਦੇ ਹੋ ਵੀ ਜਿਹੜੀ ਮੋਦੀ ਸਰਕਾਰ ਆ ਹੁਣ ਸੱਤਾ ਦੇ ਵਿੱਚ ਆ, ਸੱਤਾ ਦੇ ਵਿੱਚ ਤਿੰਨ ਵਾਰ ਮੋਦੀ ਸਰਕਾਰ ਆ ਚੁੱਕੀ, ਕੀ ਉਮੀਦ ਆ ਵੀ ਐਮਐਸਪੀ ਤੇ ਕੋਈ ਗਰੰਟੀ ਮੰਨੂਗੀ ਜਾਂ ਕੋਈ ਕਾਨੂੰਨ ਬਣਾਊਗੀ?
ਹਾਂ ਵੇਖੋ ਜੀ, ਜਿਹੜੇ ਸਰਕਾਰ ਜਦੋਂ ਬਣੀ ਏ, ਕੋਈ ਵੀ ਪਾਰਟੀ ਜਦੋਂ ਕੱਢਦੀ ਏ, ਵਾਅਦੇ ਕਰਦੀ ਏ, ਤੇ ਲੋਕ ਜਿਹੜੇ ਉਹ ਵਾਅਦੇ ਕਰਦੀ ਉਹਦੇ ਤੋਂ ਉਮੀਦ ਹੀ ਕਰਦੇ ਨੇ ਵੀ ਸਾਡੇ ਲਈ ਆ ਕਰੇਗੀ। ਤੇ ਜਦੋਂ ਚੌਦਾਂ ਦੇ ਵਿੱਚ ਅ, ਮੋਦੀ ਸਰਕਾਰ ਰੀ- ਮ- ਪਹਿਲੀ ਵਾਰ ਬੀਜੇਪੀ ਪਾਰਟੀ ਸਰਕਾਰ ਬਣਾਉਣੀ ਸੀ, ਜਦੋਂ ਖੜੀ ਇਹ ਪਾਰਟੀ, ਉਦੋਂ ਨੇ ਕਿਹਾ ਸੀ ਅਸੀਂ ਐਮਐਸਪੀ ਤੇ ਗਰੰਟੀ ਦੇਵਾਂਗੇ, ਕਾਨੂੰਨ ਬਣਾਵਾਂਗੇ, ਸਵਾਮੀਨਾਥਨ ਅਨੁਸਾਰ ਭਾਅ ਦੇਵਾਂਗੇ। ਇਹ ਤਾਂ ਉਦੋਂ ਨੇ ਵਾਅਦਾ ਕੀਤਾ ਹੋਇਆ ਕਿਸਾਨਾਂ ਨਾਲ। ਪਰ ਹੁਣ ਜਿਹੜਾ ਵੀ ਇੰਨੇ ਸਾਲ ਲੰਘ ਗਏ, ਦਸ ਤੋਂ ਗਿਆਰਾਂ ਸਾਲ ਹੋ ਚੁੱਕੇ ਨੇ, ਉਲਟਾ ਜਿਹੜਾ ਲੈ ਆਏ, ਬਿੱਲ ਲੈ ਆਏ, ਉਹ ਮਸਾਂ ਰੱਦ ਕਰਾਏ ਨੇ, ਹੁਣ ਕੌਮੀ ਨੀਤੀ ਨਵੀਂ ਲੈ ਆਏ ਨੇ। ਤਾਂ ਇਹਦੇ ਲਈ ਇਹ ਆ, ਸਾਨੂੰ ਇਹ ਲੱਗਦਾ ਵੀ ਜੇ ਅਸੀਂ ਅੰਦੋਲਨ ਕਰਾਂਗੇ ਤਾਂ ਫੇਰ ਤਾਂ ਜਿਹੜਾ ਐਮਐਸਪੀ ਵੀ ਬਣ ਜੂਗੀ, ਫਿਰ ਕੌਮੀ ਖੇਤੀ ਅ, ਕਾਨੂੰਨ ਬਣ ਜੂਗਾ ਐਮਐਸਪੀ ਤੇ, ਕੌਮੀ ਖੇਤੀ ਨੀਤੀ ਵੀ ਰੱਦ ਹੋ ਜੂਗੀ, ਕਿਸਾਨ ਵੀ ਬਚ ਜਾਣਗੇ। ਪਰ ਜੇ ਅਸੀਂ ਅੰਦੋਲਨ ਨਹੀਂ ਕਰਾਂਗੇ ਤਾਂ ਸਾਨੂੰ ਇਹ ਲੱਗਦਾ ਵੀ ਕੌਮੀ ਖੇਤੀ ਨੀਤੀ ਲਾਗੂ ਕਰਨਗੇ। ਉਹ ਕੌਮੀ ਖੇਤੀ ਨੀਤੀ ਹੈ ਜਿਹੜੀ, ਉਹ ਉਹਨਾਂ ਬਿੱਲਾਂ ਦਾ ਨਵਾਂ ਰੂਪ ਹੈ। ਪਹਿਲਾਂ ਜਿਹੜਾ ਇਹਨਾਂ ਸਿੱਧਾ ਪਾਰਲੀਮੈਂਟ 'ਚ ਪਾਸ ਕੀਤੇ ਕਾਨੂੰਨ ਬਣਾਤਾ, ਰਾਜ ਸਭਾ 'ਚ ਪਾਸ ਕਰਤਾ। ਹੁਣ ਜਿਹੜਾ ਨਵਾਂ ਤਰੀਕਾ ਲੱਭਿਆ ਸਰਕਾਰ ਨੇ, ਕੇਂਦਰ ਸਰਕਾਰ ਨੇ ਅ, ਬਣਾ ਕੇ ਕੌਮੀ ਨੀਤੀ ਉਹ ਰਾਜਾਂ ਨੂੰ ਭੇਜਤੀ ਏ, ਨਵਾਂ ਰੂਪ ਉਹ ਬਿੱਲਾਂ ਦਾ, ਖਰੜਾ, ਜਿਹਨੂੰ ਕੌਮੀ ਖੇਤੀ ਨੀਤੀ ਦਾ ਖਰੜਾ ਪੱਚੀ ਨਵੰਬਰ ਨੂੰ ਪੰਜਾਬ 'ਚ ਆਇਆ, ਪੰਜਾਬ ਸਰਕਾਰ ਨੂੰ ਭੇਜਿਆ।
ਜਿਹੜਾ ਖਰੜਾ ਆਪਾਂ ਕਹਿੰਦੇ ਆ।
ਉਹਦੇ ਤੇ ਨੌਂ ਦਾ ਜਨਵਰੀ ਨੂੰ ਮੋਗਾ ਦੇ ਵਿੱਚ ਵੱਡੀ ਕਾਨਫਰੰਸ ਕਿਸਾਨ ਪੰਚਾਇਤ, ਜਿੱਥੇ ਅਸੀਂ ਉਹਨੂੰ ਰੱਦ ਕਰਾਂਗੇ ਵੀ ਅਸੀਂ ਰੱਦ ਕਰਦੇ, ਅਸੀਂ ਲਾਗੂ ਨਹੀਂ ਹੋਣ ਦਿੰਦੇ, ਤਾਂ ਉਹ ਲੈ ਆਏ ਨੇ। ਤਾਂ ਦੂਜੇ ਪਾਸੇ ਜਿਹੜੀ ਇਹ ਬੀਜੇਪੀ ਦੀ ਉਮੀਦ ਹੈ, ਜਿਹੜੀ ਆਸ ਹੈ, ਸਾਨੂੰ ਉਹ ਆਸ ਨਹੀਂ ਹੈਗੀ, ਕਿਉਂਕਿ ਉਹ ਕਾਰਪੋਰੇਟਾਂ ਨੂੰ ਸਾਰਾ ਕੁਝ ਦੇਣਾ ਚਾਹੁੰਦੀ, ਉਹਨਾਂ ਦੇ ਫੰਡਾਂ ਤੇ ਹੀ ਸਰਕਾਰ ਬਣੀ ਏ। ਹੁਣ ਤੁਸੀਂ ਵੇਖੋ, ਅਡਾਨੀ ਤੇ ਅੰਬਾਨੀ ਨੂੰ ਸਾਰੇ ਸਰਕਾਰੀ ਅਦਾਰੇ ਸੌਂਪਤੇ, ਉਹਦੇ ਤੇ ਇੰਨਾ ਕਰਜ਼ਾ ਜਿੰਨਾ ਉਹਦਾ ਸਾਰਾ ਕਾਰੋਬਾਰ ਨਹੀਂਗਾ, ਉਹ ਸਰਕਾਰ ਨੇ ਦੇ ਦਿੱਤਾ। ਤਾਂ ਐਮਐਸਪੀ ਤੇ ਜਿਹੜਾ ਉਹ ਕਹਿੰਦੇ ਆ ਵੀ ਪੰਤਾਲੀ ਲੱਖ ਕਰੋੜ ਰੁਪਈਆ ਖਰਚਾ ਆ ਜਾਣਾ, ਉਹਦੇ ਤੇ ਕੋਈ ਇੱਕ ਰੁਪਈਆ ਖਰਚਾ ਨਹੀਂ ਹੋਣਾ। ਤੁਸੀਂ ਕੰਪਿਊਟਰ ਤੇ ਬਹਿਣਾ ਹੈ, ਉੱਥੇ ਲਿਖਣਾ ਹੈ, ਲਿਖ ਕੇ ਉਹਨੂੰ ਅ, ਬਣਾ ਦੇਣਾ, ਉਹਨੇ ਬਣ ਜਾਣਾ ਤੇ ਉਹ ਬਿੱਲ ਬਣ ਜਾਣਾ ਉਹਦੇ ਤੇ।
ਜਿਹੜੇ ਕੌਮੀ ਖਰੜੇ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਸਰਕਾਰ ਇਹਦੇ ਤੇ ਕੋਈ ਕਾਨੂੰਨ ਬਣਾ ਸਕਦੀ ਵੀ ਇਹਨੂੰ ਮੁੱਢੋਂ ਰੱਦ ਕੀਤਾ ਜਾਵੇ ਤੇ ਕਿਸਾਨਾਂ ਦੇ ਹੱਕ ਵਿੱਚ ਭੁਗਤਿਆ ਜਾਵੇ?
ਵੇਖੋ ਜੀ, ਜਿਹੜਾ ਕੌਮੀ ਖੇਤੀ ਨੀਤੀ ਕੇਂਦਰ ਸਰਕਾਰ ਨੇ ਭੇਜੀ ਏ, ਉਹ ਕੋਈ ਵਿਧਾਨਕ ਨਹੀਂ ਗੀ। ਕੇਂਦਰ ਸਰਕਾਰ ਐ ਫੋਕਸ ਨਹੀਂ ਕਰ ਸਕਦੀ ਪੰਜਾਬ ਸਰਕਾਰ ਨੂੰ, ਉਹ ਗੈਰ ਕਾਨੂੰਨੀ, ਗੈਰ ਸੰਵਿਧਾਨਕ ਹੈ। ਇਸ ਲਈ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਇਹ ਗੈਰ ਸੰਵਿਧਾਨਕ ਐ, ਤੁਸੀਂ ਨਹੀਂ ਕਰ ਸਕਦੇ। ਜਿਹੜੇ ਕਿਸਾਨਾਂ ਪੱਖੀ ਹੋਵੇ ਉਹੀ ਪਾਸ ਕਰ ਸਕਦੇ ਜੇ ਕਿਸਾਨਾਂ ਦੀ ਮੰਗ ਤੇ। ਨਾ ਕੇਂਦਰ ਸਰਕਾਰ ਤਾਂ ਕਿਸਾਨ ਥੋੜਾ, ਕੇਂਦਰ ਸਰਕਾਰ ਤਾਂ ਪੰਜਾਬ ਸਰਕਾਰ ਤੋਂ ਵੱਡੀ ਸਰਕਾਰ ਹੈ, ਉਹਨੇ ਤਾਂ ਆਪਦਾ ਦੇਸ਼ ਨੂੰ ਚਲਾਉਣਾ, ਦੇਸ਼ ਦੇ ਜਿਹੜਾ ਸੰਵਿਧਾਨ ਹੈ ਉਹਦੇ ਅਨੁਸਾਰ ਚੱਲਣਾ ਹੈ। ਇਹ ਇੱਥੇ ਰੌਲਾ ਹੈ ਨਾ। ਉਹ ਕੇਂਦਰ ਸਰਕਾਰ ਪਹਿਲਾਂ ਵੀ ਕਹਿੰਦੀ ਸੀ ਕਿ ਤੁਸੀਂ ਸਾਨੂੰ ਚਾਰ ਸੌ ਸੀਟਾਂ ਦੇ ਦਿਓ ਤੇ ਅਸੀਂ ਦੇਸ਼ ਦਾ ਸੰਵਿਧਾਨ ਬਦਲਣਾ, ਤੇ ਅਸੀਂ ਇਹ ਸਮਝਦੇ ਹਾਂ ਵੀ ਅਜੇ ਘੱਟ ਰਹਿ ਗਈਆਂ, ਹੋ ਸਕਦਾ ਵੀ ਜੇ ਬਦਲ ਜਾਂਦਾ ਸੰਵਿਧਾਨ ਮਿਲ ਜਾਂਦੀ ਤੇ ਸਾਰਾ ਜਿਹੜਾ ਪਹਿਲਾ ਕਾਨੂੰਨ ਤਿੰਨ ਕਾਨੂੰਨ ਬਣਾ ਦਿੱਤੇ ਸੀ ਤੇ ਸੰਵਿਧਾਨ ਹੀ ਉਹਨਾਂ ਨਵਾਂ ਬਣਾ ਦੇਣਾ, ਜਿਹਦੇ ਅਨੁਸਾਰ ਉਹ ਕਾਰਪੋਰੇਟਾਂ ਦਾ ਸੰਵਿਧਾਨ ਹੋਣਾ ਸੀ, ਕਿਸਾਨਾਂ ਦਾ ਨਹੀਂ ਹੋਣਾ ਸੀ, ਲੋਕਾਂ ਦਾ, ਆਮ ਲੋਕਾਂ ਦਾ। ਇਹ ਤਾਂ ਭਲਾ ਆ, ਸੰਯੁਕਤ ਕਿਸਾਨ ਮੋਰਚੇ ਨੇ ਵਿਰੋਧ ਕਰਕੇ ਕੁਛ ਜਿਹੜਾ ਰੋਕਤਾ। ਪਰ ਹੁਣ ਜਿਹੜੇ ਇੱਕ ਇੱਕ ਦੇਸ਼ ਇੱਕ ਦੂਜਾ ਹੈਗਾ ਆ ਚੋਣ, ਇਸੇ ਤਰ੍ਹਾਂ ਇੱਕ ਦੇਸ਼ ਇੱਕ ਮੰਡੀ, ਜਾਣੀ ਉਹ ਲਗਾਤਾਰ ਉਧਰ ਇੱਕ ਭਾਸ਼ਾ, ਜਾਣੀ ਉਹ ਸਾਰਾ ਉਹ ਕੁਛ ਉਧਰ ਨੂੰ ਵੱਧ ਰਹੇ ਨੇ, ਜਿਹੜਾ ਜਾਣੀ ਲੋਕਾਂ ਨੂੰ ਇੱਧਰ ਲਾ ਛੱਡਦੇ ਨੇ ਧਾਰਮਿਕ ਤੌਰ ਤੇ ਲੜਾਈ ਏ, ਲੋਕ ਇੱਧਰ ਲੜੀ ਜਾਣ।
ਇੱਕ ਦੇਸ਼ ਇੱਕ ਭਾਸ਼ਾ,
ਦੂਜੇ ਪਾਸੇ ਜਿਹੜਾ ਦੇਸ਼ ਸਾਰਾ, ਤੁਸੀਂ ਵੇਖੋ ਰੇਲਾਂ ਨੇ ਜਿਹੜੀਆਂ ਕਾਰਪੋਰੇਟ ਨੂੰ ਦੇ ਦਿੱਤੀਆਂ ਗਈਆਂ, ਲਾਈਨਾਂ ਇੱਕ ਸੌ ਤੀਹ ਜਿਹੜੀਆਂ ਕਾਰਪੋਰੇਟ ਅਡਾਨੀ ਨੂੰ ਦੇ ਦਿੱਤੀਆਂ ਗਈਆਂ ਨੇ। ਦੇਸ਼ ਦੇ ਵਿੱਚ ਜਿਹੜੇ ਆਂਧਰਾ, ਬਿਹਾਰ, ਦੰਡਕਰਨੀਆਂ, ਝਾਰਖੰਡ ਜਿਹੜਾ ਉੱਥੇ ਜੰਗਲ ਸੀ, ਥੱਲੇ ਖਾਣਾ ਸੀ, ਉਹ ਲਾਡ ਕਰ ਦਿੰਦੇ ਨੇ ਵੀ ਆ ਇੰਨੇ ਜ਼ਿਲ੍ਹੇ ਜੀ ਫਲਾਨੀ ਕੰਪਨੀ ਨੂੰ, ਇੰਨੇ ਜ਼ਿਲ੍ਹੇ ਫਲਾਨੀ ਕੰਪਨੀ ਨੂੰ। ਝਾਰਖੰਡ ਦੇ ਵਿੱਚ ਤਾਂ ਇੱਕ ਨਵਾਂ ਕਾਨੂੰਨ ਲਿਆਂਦਾ।
ਮਤਲਬ ਦੇਸ਼ ਨੂੰ ਵੇਚਿਆ ਜਾ ਰਿਹਾ।
ਦੇਸ਼ ਨੂੰ ਵੇਚਿਆ ਛੱਡ ਕੇ ਅੱਧਿਓ ਜ਼ਿਆਦਾ ਤਾਂ ਵੇਚਤਾ, ਜਾਣੀ ਜੇ ਸਰਕਾਰੀ ਅਦਾਰੇ ਕਹਿਣੇ ਹੋਣ ਤੇ ਉਹ ਲਗਭਗ ਪਚਾਸੀ ਪਰਸੈਂਟ ਵੇਚ ਦਿੱਤੇ ਗਏ ਨੇ। ਵੇਚੇ ਕਿੱਥੇ ਨੇ? ਉਂਝ ਹੀ ਉਹਨਾਂ ਨੂੰ ਦੇ ਦਿੱਤੇ ਨੇ। ਫੈਸਲਾ ਕੀਤਾ ਉਹਨਾਂ ਨੂੰ ਦੇ ਦਿੱਤੇ ਤੇ ਉਹ ਪੈਸੇ ਜਿਹੜੇ ਉਹ ਕਰਜ਼ਾ ਦੇਣਗੇ ਜੀ, ਉਹ ਕਰਜ਼ੇ 'ਚ ਪਾ ਦਿੱਤੇ, ਕਰਜ਼ੇ ਤੇ ਮੁੜ ਕੇ ਲੀਕ ਮਾਰ ਦਿੰਦੇ ਨੇ। ਜਾਣੀ ਮੁਫਤ ਦੇ ਵੇਚਿਆ ਵੁਚਿਆ ਨੇ, ਮੁਫਤ ਹੀ ਹੋਈ ਦੇ ਦਿੱਤਾ ਸਾਰਾ ਕੁਛ ਅਡਾਨੀ ਤੇ ਅੰਬਾਨੀ ਨੂੰ, ਜਾਣੀ ਹੋਰ ਦੂਜਿਆਂ ਨੂੰ ਦਿੱਤਾ ਜਾ ਰਿਹਾ। ਝਾਰਖੰਡ ਦੇ ਵਿੱਚ ਵੀਹ ਲੱਖ ਏਕੜ ਜ਼ਮੀਨ ਜਿਹੜੀ ਉਹ ਕਾਰਪੋਰੇਟ ਪੰਜ ਚਾਰ ਕਾਰਪੋਰੇਟਾਂ ਨੂੰ, ਅਡਾਨੀ ਤੇ ਅੰਬਾਨੀ, ਕਾਰਗਿਲ ਤੇ ਮਨਸੈਂਟੋ, ਪੰਜ ਪੰਜ ਲੱਖ ਏਕੜ ਜ਼ਮੀਨ ਦਿੱਤੀ ਉਹਨਾਂ ਨੂੰ ਝਾਰਖੰਡ ਦੇ ਵਿੱਚ, ਤੇ ਕਿਸਾਨਾਂ ਤੋਂ ਖੋਹ ਲਈ, ਕਿਸੇ ਕੋਲ ਕਿੱਲਾ ਛੱਡੀ, ਕਿਸੇ ਕੋਲ ਦਵਾੜਾ ਛੱਡੀ, ਇਹਨੂੰ ਤੁਸੀਂ ਕੀ ਕਰਨੀ ਹੈ? ਤੇ ਜਾਣੀ ਉਹ ਸ਼ੁਰੂ ਪ੍ਰਕਿਰਿਆ ਲਗਾਤਾਰ ਸ਼ੁਰੂ, ਇਸੇ 'ਚ ਹੀ ਉਹ ਜਿਹੜੀ ਆ ਮੰਡੀ ਖਤਮ ਕਰਨੀ ਹੈ, ਇੱਥੇ ਜੋ ਖਰੀਦ ਖਤਮ ਕਰ ਰਹੇ ਨੇ, ਇਸੇ 'ਚ ਜਿਹੜਾ ਹੈਗਾ ਵੀ ਜਿਹੜਾ ਮਲੋਟ ਹੈ ਉਹਦੇ ਨਾਲ ਤਿੰਨ ਪਿੰਡ ਨੇ, ਕਬਰ ਵਾਲਾ, ਕੱਟੇ ਵਾਲਾ ਤੇ ਸਰਾਵਾਂ ਬੋਲਣਾ, ਉੱਥੇ ਆ ਗਏ ਨੇ, ਕਹਿੰਦੇ ਵੀ ਇੱਥੇ ਜੀ ਉਹ ਇੱਕ ਪਟਾਸ਼ ਜਿਹੜੀ ਆ ਇਹਦੇ ਚ ਪੈਂਦੀ ਏ ਹਥਿਆਰਾਂ 'ਚ, ਉਹਦੇ ਨਾਲ ਬੰਬ ਬੰਨੇ ਨੇ, ਉਹਦਾ ਦੂਜਾ ਬੰਨਾ, ਤੀਜਾ ਉਹ ਨਿਕਲ ਆਈ ਜੀ ਥੱਲੇ ਉਹ ਧਰਤੀ 'ਚ। ਆਹ ਤਿੰਨ ਪਿੰਡ ਤੇ ਆਹ ਦੋ ਹਜ਼ਾਰ ਕੇ ਕਿੰਨੇ ਹਜ਼ਾਰ ਏਰੀਆ ਜਿਹੜਾ ਖਾਲੀ ਕਰ ਦਿਓ। ਉਹ ਕਿਸਾਨ ਗਏ ਐਸਡੀਐਮ ਮਲੋਟ ਕੋਲੇ ਵੀ ਆਹ ਕੀ ਏ, ਉਹ ਤਾਂ ਮੈਨੂੰ ਤਾਂ ਪਤਾ ਨਹੀਂ। ਉਹ ਜਿਹੜੇ ਆਪਣੇ ਖੇਤੀ ਮੰਤਰੀ ਪੰਜਾਬ ਦੇ ਉਹਦੇ ਕੋਲੇ ਗਏ ਵੀ ਸਾਨੂੰ ਤਾਂ ਆਂਹਦੇ ਨੇ ਪਾਸੇ ਛੱਡੋ ਜੀ, ਇਹ ਕੀ, ਉਹ ਤਾਂ ਮੈਨੂੰ ਤਾਂ ਆਪ ਨਹੀਂ ਪਤਾ ਜੀ। ਉਹ ਚੱਲੇ ਡੀਸੀ ਕੋਲੇ ਆ ਗਏ ਮਲੋਟ ਕੋਲੇ, ਉਹ ਕਹਿੰਦਾ ਵੀ ਮੈਨੂੰ ਵੀ ਨਹੀਂ ਪਤਾ। ਤੇ ਉੱਥੇ ਸਰਵੇ ਟੀਮਾਂ ਆਉਣ ਉੱਥੇ ਰੋਜ਼ ਹੀ ਵੀ ਆਹ ਤੁਸੀਂ ਖਾਲੀ ਕਰ ਦਿਓ, ਤੇ ਜਾਣੀ ਇਹ ਸਾਰੇ ਮਦਦ ਕਰ ਰਹੇ ਸੀ ਉਹਨਾਂ ਟੀਮਾਂ ਦੀ ਖੋਹਣ ਲਈ ਜ਼ਮੀਨ ਸਾਰੀ, ਇੱਕ ਜਿਹੜੀ ਸਰਕਾਰ ਦੀ ਪ੍ਰਕਿਰਿਆ ਸ਼ੁਰੂ ਉੱਥੇ। ਅੱਛਾ, ਉਹ ਸਾਰੇ ਪਿੰਡ ਇਕੱਠੇ ਹੋਏ, ਉਹ ਰਵਨੀਤ ਬਿੱਟੂ ਕੋਲੇ ਅੱਪੜ ਗਏ ਵੀ ਇਹ ਬੀਜੇਪੀ ਦਾ ਨਵਾਂ ਲੀਡਰ ਬਣਿਆ, ਸ਼ਾਇਦ ਸਾਨੂੰ ਬਚਾ ਲੇ। ਉਹ ਕਹਿੰਦਾ ਵੀ ਮੈਨੂੰ ਪਤਾ ਤਾਂ ਲੱਗਿਆ ਵੀ ਤੁਹਾਡੀ ਜ਼ਮੀਨ 'ਚ ਉੱਥੇ ਪਟਾਸ਼ ਨਿਕਲੀ ਏ, ਉਹ ਤਾਂ ਸਰਕਾਰ ਨੂੰ ਲੋੜੀ ਦੀ ਬੜੀ ਏ, ਉਹਦੇ ਨਾਲ ਹਥਿਆਰ ਬੰਨੇ, ਜੇ ਮੰਨ ਲਓ ਪਾਕਿਸਤਾਨ ਹਮਲਾ ਕਰਦਾ ਹੈ, ਸ਼੍ਰੀਲੰਕਾ ਕਰਦਾ ਹੈ, ਬੰਗਲਾਦੇਸ਼ ਕਰਦਾ ਜਾਂ ਚੀਨ ਕਰਦਾ ਜਾਂ ਕੋਈ ਹੋਰ ਦੇਸ਼ ਹੀ ਇੱਧਰ ਚਲਾਉਂਦਾ, ਤਾਂ ਉਹਨੂੰ ਰੋਕਣ ਲਈ ਜੀ ਸਾਨੂੰ ਹਥਿਆਰ ਚਾਹੀਦੇ ਨੇ, ਤੇ ਇੱਥੇ ਉਹ ਪਟਾਸ਼ ਨਿਕਲ ਆਈ, ਇੱਥੇ ਬਣਾਉਣੀ ਛਾਉਣੀ, ਤੇ ਤੁਹਾਨੂੰ ਖਾਲੀ ਕਰਨੀ ਪੈਣੀ, ਤੇ ਮੈਂ ਤੁਹਾਡੇ ਨਾਲ ਆ ਤੇ ਮੈਂ ਤੁਹਾਨੂੰ ਚਾਰ ਪੈਸੇ ਦਵਾ ਦਿਆਂਗਾ। ਉਵੇਂ ਤਾਂ ਸਰਕਾਰ ਨੇ ਸ਼ਾਇਦ ਮੁਫਤੀ ਹੀ ਲੈ ਲੈਣੀ। ਯਾਨੀ ਪੰਜਾਬ ਦੇ ਵਿੱਚ ਵੀ ਜ਼ਮੀਨ ਖੋਹਣ ਵਾਲੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ।
ਇੱਥੇ ਕੱਲ੍ਹ ਨੂੰ ਫਿਰੋਜ਼ਪੁਰ ਚ ਆ ਜਾਣਗੇ, ਉੱਥੇ ਪਟਾਸ਼ ਨਿਕਲੀ, ਇੱਥੇ ਅਬਰਕ ਨਿਕਲ ਪਏਗੀ। ਨਾ ਸਾਨੂੰ ਪਤਾ ਹੋ ਕਿ ਇਹੋ ਜਿਹੀ ਹੁੰਦੀ ਤੇ ਕਿਵੇਂ ਦੀ ਹੁੰਦੀ। ਜਾਣੀ ਬਹਾਨੇ ਬਣਾ ਕੇ ਕੱਢ ਕੇ ਤੇ ਜ਼ਮੀਨਾਂ ਕਾਰਪੋਰੇਟਾਂ ਨੂੰ ਦੇਣ ਲਈ ਸਾਰੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੈ। ਤੋਂ ਲੜਾਈ ਜਿਹੜੀ ਸਾਡੀ ਵੱਡੀ ਹੈ, ਉਹ ਅਸੀਂ ਉਹਦੇ ਚ ਸ਼ਾਮਲ ਆ। ਔਰ ਅੱਜ ਜਿਹੜਾ ਇਹ ਸਾਰੇ ਪੰਜਾਬ ਨੇ ਸਾਡਾ ਸਾਥ ਦੇ ਕੇ ਦੱਸਤਾ ਹੈ ਕਿ ਤੁਸੀਂ ਇਕੱਲੇ ਨਹੀਂ ਗੇ, ਅਸੀਂ ਸਾਰਾ ਪੰਜਾਬ ਤੁਹਾਡੇ ਨਾਲ ਆ। ਔਰ ਇਦੋਂ ਅੱਗੇ ਭਾਰਤ ਵੀ ਨਾਲ ਆਉਣ।
ਮਹਿਮਾ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ। ਗੁਰਮੀਤ ਸਿੰਘ ਮਹਿਮਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਨੇ, ਆਪਣੇ ਨਾਲ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬੀਕੇਯੂ ਆ, ਇਹਨਾਂ ਨੇ ਇੱਥੇ ਰੋਡ ਟਰੈਕ ਜਾਮ ਕੀਤਾ ਹੋਇਆ, ਰੇਲਵੇ ਜਿਹੜਾ ਟਰੈਕ ਆ ਉਹਨੂੰ ਬਿਲਕੁਲ ਜਾਮ ਕੀਤਾ ਹੋਇਆ। ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਰੋਡ ਜਾਮ ਕੀਤੇ ਨੇ, ਰੇਲਵੇ ਟਰੈਕ ਜਾਮ ਕੀਤੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ।